ਕਹਿੰਦਾ ਅਸੀਂ ਗਏ ਤਹਿਸੀਲਦਾਰ ਨੂੰ ਮਿਲਣ।
ਅੱਛਾ।
ਉੱਥੇ ਬਾਹਰ ਨੰਬਰਦਾਰ ਖੜ੍ਹਾ। ਨੰਬਰਦਾਰ ਖੜ੍ਹਾ, ਇੰਨੇ ਨੂੰ ਚਾਰ ਪੰਜ ਨਿਹੰਗ ਸਿੰਘ ਆ ਗਏ। ਉਹ ਸੋਬਤੀ ਗੱਲਾਂ ਕਰਨ ਲੱਗ ਪਏ। ਇੱਕ ਆਮ ਜਦੋਂ ਹੁੰਦਾ ਚਾਰ ਪੰਜ ਬੰਦੇ ਚਾਹੇ ਬੱਸ 'ਚ ਬੈਠੇ ਹੋਏ, ਟ੍ਰੇਨ 'ਚ ਬੈਠੇ ਹੋਈਏ, ਕਿਤੇ ਦਫ਼ਤਰ ਦੇ ਬਾਹਰ ਬੈਠੇ ਹੋਈਏ, ਤੇ ਗੱਲਾਂ ਕਰਨ ਲੱਗ ਪਏ। ਨੰਬਰਦਾਰ ਉਹਨਾਂ ਨਾਲ ਥੋੜ੍ਹਾ ਖੁੱਲ੍ਹ ਗਿਆ ਨਿਹੰਗ ਸਿੰਘ ਨਾਲ। ਕਹਿੰਦਾ ਜੀ ਇੱਕ ਗੱਲ ਦੱਸੋ ਵੀ ਜਦੋਂ ਆਪਣੇ ਧਰਮ 'ਚ ਮੀਟ ਖਾਣਾ ਮਨ੍ਹਾ ਹੈ ਤੇ ਫਿਰ ਤੁਸੀਂ ਬੱਕਰਾ ਕਿਉਂ ਝਟਕਾਉਂਦੇ ਹੋ?
ਹਾਂ, ਬੱਕਰਾ ਖਾ ਲੈਂਦੇ ਹੋ। ਹਾਂ, ਹਾਂ।
ਝਟਕਾਉਂਦੇ ਹੋ। ਉਹ ਨਿਹੰਗ ਸਿੰਘ ਨੇ ਕਹਿੰਦਾ ਗੱਲ ਸੁਣੋ, ਕਹਿੰਦਾ ਬੱਕਰਾ ਝਟਕਾਉਣਾ ਹੀ, ਉਹਨੂੰ ਕਿਹੜਾ ਤਹਿਸੀਲਦਾਰ ਲਵਾਉਣਾ। ਉਹ ਇੰਨੇ ਨੂੰ ਤਹਿਸੀਲਦਾਰ ਬਾਹਰ ਨਿਕਲ। ਤੁਸੀਂ ਇੱਕ ਇਮੈਜੀਨੇਸ਼ਨ ਕਰਕੇ ਦੇਖੋ ਵੀ ਤਹਿਸੀਲਦਾਰ ਬੱਕਰਾ ਬਣਾਇਆ ਹੋਇਆ ਜਾਂ ਬੱਕਰੇ ਨੂੰ ਤਹਿਸੀਲਦਾਰ।
ਇਹ ਕਈਆਂ ਨੂੰ ਗੱਲ ਨਾ ਮੌਕੇ ਤੇ ਫੁਰਦੀ।